19 ਜਨਵਰੀ ਦਾ ਭਾਰਤ ਅਤੇ ਵਿਸ਼ਵ ਦੇ ਇਤਿਹਾਸ ਵਿੱਚ ਆਪਣਾ ਮਹੱਤਵ ਹੈ, ਕਿਉਂਕਿ ਇਸ ਦਿਨ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਜੋ ਕਿ ਇਤਿਹਾਸ ਦੇ ਪੰਨਿਆਂ ਵਿੱਚ ਸਦਾ ਲਈ ਦਰਜ ਹੋ ਗਈਆਂ। ਤਾਂ ਆਓ ਜਾਣਦੇ ਹਾਂ 19 ਜਨਵਰੀ ਦੇ ਇਤਿਹਾਸ ਬਾਰੇ। 19 ਜਨਵਰੀ 1597 ਨੂੰ ਭਾਰਤ ਦੇ ਸ਼ੇਰ ਮਹਾਰਾਣਾ ਪ੍ਰਤਾਪ ਦੀ ਰਾਜਸਥਾਨ ਦੇ ਚਵੰਡ ਵਿੱਚ ਮੌਤ ਹੋ ਗਈ ਸੀ। ਚਵੰਡ ਮਹਾਰਾਣਾ ਪ੍ਰਤਾਪ ਦੁਆਰਾ ਸ਼ਾਸਿਤ ਮੇਵਾੜ ਦੀ ਆਖਰੀ ਰਾਜਧਾਨੀ ਸੀ। ਮਹਾਰਾਣਾ ਪ੍ਰਤਾਪ ਦਾ ਜਨਮ 9 ਮਈ 1540 ਨੂੰ ਮੇਵਾੜ, ਰਾਜਸਥਾਨ ਵਿੱਚ ਹੋਇਆ ਸੀ। ਰਾਜਪੂਤ ਸ਼ਾਹੀ ਪਰਿਵਾਰ ਵਿੱਚ ਪੈਦਾ ਹੋਏ ਮਹਾਰਾਣਾ ਪ੍ਰਤਾਪ ਉਦੇ ਸਿੰਘ ਦੂਜੇ ਅਤੇ ਮਹਾਰਾਣੀ ਜੈਵੰਤਾ ਬਾਈ ਦੇ ਸਭ ਤੋਂ ਵੱਡੇ ਪੁੱਤਰ ਸਨ। ਮਹਾਰਾਣਾ ਪ੍ਰਤਾਪ ਨੇ ਮੇਵਾੜ ਨੂੰ ਮੁਗਲਾਂ ਦੇ ਵਾਰ-ਵਾਰ ਹਮਲਿਆਂ ਤੋਂ ਬਚਾਇਆ ਸੀ। ਮਹਾਰਾਣਾ ਪ੍ਰਤਾਪ ਆਪਣੀ ਆਖਰੀ ਪਲਾਂ ਤੱਕ ਕਿਸੇ ਦੇ ਵੀ ਅੱਗੇ ਨਹੀਂ ਝੁਕੇ ਸਨ। ਅਕਬਰ ਨੇ ਮਹਾਰਾਣਾ ਪ੍ਰਤਾਪ ਨੂੰ ਕਈ ਵਾਰ ਝੁਕਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਹਰ ਵਾਰੀ ਅਸਫਲ ਰਿਹਾ। 1576 ਵਿੱਚ ਹਲਦੀ ਘਾਟੀ ਵਿੱਚ ਮਹਾਰਾਣਾ ਪ੍ਰਤਾਪ ਅਤੇ ਅਕਬਰ ਵਿਚਕਾਰ ਯੁੱਧ ਹੋਇਆ। ਮਹਾਰਾਣਾ ਪ੍ਰਤਾਪ ਨੇ ਅਕਬਰ ਦੀ 85,000 ਸੈਨਿਕਾਂ ਦੀ ਵੱਡੀ ਫੌਜ ਦੇ ਵਿਰੁੱਧ ਆਪਣੇ 20,000 ਸੈਨਿਕਾਂ ਅਤੇ ਸੀਮਿਤ ਸਾਧਨਾਂ ਦੀ ਤਾਕਤ ਨਾਲ ਸਵਰਾਜ ਲਈ ਕਈ ਸਾਲਾਂ ਤੱਕ ਲੜਾਈ ਲੜੀ। ਮਹਾਰਾਣਾ ਪ੍ਰਤਾਪ ਦਾ ਨਾਂ ਉਹਨਾਂ ਦੀ ਬਹਾਦਰੀ, ਕੁਰਬਾਨੀ ਅਤੇ ਦ੍ਰਿੜ ਇਰਾਦੇ ਲਈ ਇਤਿਹਾਸ ਵਿੱਚ ਅਮਰ ਹੈ। 19 ਜਨਵਰੀ 1990 ਦੀ ਰਾਤ ਨੂੰ ਜੰਮੂ ਕਸ਼ਮੀਰ ਦੀਆਂ ਸੜਕਾਂ ਤੇ ਅਚਾਨਕ ਰਲੀਵ ਗਲੀਵ ਚਲੀਵ, ਨਾਰਾ ਏ ਤਕਬੀਰ, ਅੱਲਾਹੂ ਅਕਬਰ ਵਰਗੇ ਨਾਰੇ ਸੁਣਾਈ ਦੇਣ ਲੱਗ ਪਏ, ਜਿਸ ਦਾ ਮਤਲਬ ਸੀ ਇਸਲਾਮ ਨੂੰ ਅਪਣਾਓ ਅਤੇ ਸਾਡੇ ਨਾਲ ਜੁੜ ਜਾਓ, ਜਾਂ ਮਰੋ ਜਾਂ ਫਿਰ ਇੱਥੋਂ ਭੱਜ ਜਾਓ। ਇਹ ਨਾਰੇ ਕਸ਼ਮੀਰੀ ਹਿੰਦੂਆਂ ਲਈ ਸਿੱਧਾ ਧਮਕੀ ਸੀ। ਨਤੀਜੇ ਵਜੋਂ ਡਰੇ ਹੋਏ ਕਸ਼ਮੀਰੀ ਪੰਡਤਾਂ ਨੂੰ ਆਪਣੇ ਘਰ ਛੱਡਣ ਅਤੇ ਘਾਟੀ ਤੋਂ ਭੱਜਣ ਲਈ ਮਜਬੂਰ ਹੋਣਾ ਪਿਆ। 19 ਜਨਵਰੀ 1990 ਦੇ ਅਗਲੇ ਦਿਨ ਨੂੰ ਸਥਿਤੀ ਹੋਰ ਗੰਭੀਰ ਹੋ ਗਈ, ਜਦੋਂ ਵੱਡੀ ਗਿਣਤੀ ਵਿੱਚ ਕਸ਼ਮੀਰੀ ਪੰਡਤਾਂ ਨੇ ਘਾਟੀ ਛੱਡਣੀ ਸ਼ੁਰੂ ਕਰ ਦਿੱਤੀ। ਕੱਟੜਪੰਥੀਆਂ ਨੇ ਜਨਤਕ ਤੌਰ ਤੇ ਐਲਾਨ ਕੀਤਾ ਸੀ ਕਿ ਪੰਡਤਾਂ ਨੂੰ ਘਾਟੀ ਛੱਡਣੀ ਪਵੇਗੀ। ਕਸ਼ਮੀਰੀ ਪੰਡਿਤ ਸੰਘਰਸ਼ ਸਮਿਤੀ ਅਨੁਸਾਰ ਜਨਵਰੀ 1990 ਵਿੱਚ ਘਾਟੀ ਵਿੱਚ 75,343 ਪਰਿਵਾਰ ਸਨ। 1990 ਤੋਂ 1992 ਦਰਮਿਆਨ 70,000 ਤੋਂ ਵੱਧ ਪਰਿਵਾਰਾਂ ਨੇ ਘਾਟੀ ਛੱਡ ਦਿੱਤੀ ਸੀ। ਅੰਦਾਜ਼ਾ ਹੈ ਕਿ ਅੱਤਵਾਦੀਆਂ ਨੇ 1990 ਤੋਂ 2011 ਦਰਮਿਆਨ 399 ਕਸ਼ਮੀਰੀ ਪੰਡਤਾਂ ਦੀ ਹੱਤਿਆ ਕੀਤੀ ਸੀ। 1990 ਵਿੱਚ ਹੋਏ ਇਸ ਪ੍ਰਵਾਸ ਨੂੰ ਘਾਟੀ ਵਿੱਚ ਹਰ ਸਾਲ ਮਹਾਵਿਨਾਸ਼ ਦਿਵਸ ਵਜੋਂ ਮਨਾਇਆ ਜਾਂਦਾ ਹੈ। ਇਸ ਘਟਨਾ ਨੂੰ ਕਈ ਸਾਲ ਬੀਤ ਜਾਣ ਦੇ ਬਾਵਜੂਦ ਕਸ਼ਮੀਰੀ ਪੰਡਤਾਂ ਤੇ ਹੋਏ ਅਤਿਆਚਾਰਾਂ ਨੂੰ ਦੇਸ਼ ਨਾ ਤਾਂ ਭੁੱਲਿਆ ਹੈ ਅਤੇ ਨਾ ਹੀ ਕਦੇ ਭੁੱਲੇਗਾ। ਨੈਸ਼ਨਲ ਡਿਜ਼ਾਸਟਰ ਰਿਸਪਾਂਸ ਫੋਰਸ ਯਾਨੀ ਕਿ NDRF 19 ਜਨਵਰੀ 2006 ਨੂੰ ਬਣਾਈ ਗਈ ਸੀ। ਭੁਚਾਲ ਹੋਵੇ, ਹੜ੍ਹ ਹੋਵੇ ਜਾਂ ਕੋਈ ਹੋਰ ਆਫਤ, NDRF ਦੇ ਸਿਪਾਹੀ ਹਰ ਸਥਿਤੀ ਵਿੱਚ ਮੁਸੀਬਤ ਨਿਵਾਰਨ ਲਈ ਮੌਜੂਦ ਰਹਿੰਦੇ ਹਨ। ਪਿਛਲੇ ਸਾਲ ਉੱਤਰਕਾਸ਼ੀ ਦੀ ਸਿਲਕਿਆਰਾ ਸੁਰੰਗ ਵਿੱਚ ਫਸੇ 41 ਮਜ਼ਦੂਰਾਂ ਨੂੰ ਕੱਢਣ ਲਈ NDRF ਨੇ ਦਿਨ ਰਾਤ ਕੰਮ ਕੀਤਾ ਸੀ। NDRF ਦੇ ਜਵਾਨਾਂ ਨੇ ਆਪਣੀ ਜਾਨ ਖਤਰੇ 'ਚ ਪਾ ਕੇ 41 ਮਜ਼ਦੂਰਾਂ ਨੂੰ ਸੁਰੰਗ 'ਚੋਂ ਬਾਹਰ ਕੱਢਿਆ ਸੀ।
ਤੁਹਾਨੂੰ ਦੱਸ ਦਈਏ ਕਿ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ NDRF ਦੀਆਂ 12 ਬਟਾਲੀਅਨ ਹਨ ਅਤੇ ਇਸ ਵਿੱਚ NDRF ਦੇ 13,000 ਜਵਾਨ ਸ਼ਾਮਲ ਹਨ, ਜੋ ਇੱਕ ਸੁਰੱਖਿਅਤ ਦੇਸ਼ ਬਣਾਉਣ ਲਈ ਕੰਮ ਕਰਦੇ ਹਨ। ਇਹ ਵਿਸ਼ੇਸ਼ ਫੋਰਸ ਕੇਂਦਰੀ ਗ੍ਰਹਿ ਮੰਤਰਾਲੇ ਦੇ ਅਧੀਨ ਡਿਜ਼ਾਸਟਰ ਮੈਨੇਜਮੈਂਟ ਐਕਟ 2005 ਤਹਿਤ ਬਣਾਈ ਗਈ ਸੀ। 2023 ਤੱਕ ਦੇ ਅੰਕੜਿਆਂ ਅਨੁਸਾਰ NDRF ਨੇ ਆਪਣੇ 3100 ਆਪਰੇਸ਼ਨਾਂ ਵਿੱਚੋਂ 1 ਲੱਖ ਤੋਂ ਵੱਧ ਜਾਨਾਂ ਬਚਾਈਆਂ ਹਨ ਅਤੇ ਆਫਤ ਦੌਰਾਨ 6.7 ਲੱਖ ਤੋਂ ਵੱਧ ਲੋਕਾਂ ਨੂੰ ਬਚਾਇਆ ਹੈ।